ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਸੋ ਦੋਸਤੋ, ਲਓ ਜੀ, ਅੱਜ ਆਪਾਂ ਜਾ ਰਹੇ ਹਾਂ ਜੀ ਸ਼ਨੀ ਦਿਓਲ ਅਤੇ ਬੌਬੀ ਦਿਓਲ ਉਹਨਾਂ ਦੇ ਨਾਨਕੇ ਪਿੰਡ ਬਨਭੌਰੇ। ਇਹ ਮਾਤਾ ਪ੍ਰਕਾਸ਼ ਕੌਰ ਜੀ ਦਾ ਇਹ ਜੱਦੀ ਪਿੰਡ ਸੀਗਾ ਅਤੇ ਧਰਮਿੰਦਰ ਭਾਜੀ ਉਹਨਾਂ ਦੇ ਸਹੁਰੇ ਸਨ। ਸੋ ਤੁਸੀਂ ਵੇਖ ਹੀ ਸਕਦੇ ਹੋ ਕਿ ਸੱਜੇ ਪਾਸੇ ਜਿਹੜੀ ਇੱਕ ਵੱਡੀ ਨਹਿਰ ਆ, ਰਸਤਾ ਪੂਰਾ ਖਤਰਨਾਕ ਆ। ਤੁਸੀਂ ਵੇਖ ਹੀ ਸਕਦੇ ਹੋ ਕਿ ਨਾ ਕੋਈ ਬੰਦਾ, ਨਾ ਕੋਈ ਬੰਦੇ ਦੀ ਜਾਤ ਇਸ ਰਸਤੇ ਤੇ। ਸੋ ਜਾ ਰਹੇ ਹਾਂ ਜੀ ਪਿੰਡ ਬਨਭੌਰੇ, ਜੁੜੇ ਰਹੋ, ਦਿਖਾਉਂਦੇ ਹਾਂ ਉੱਥੇ ਆਪਾਂ ਅਤੇ ਮਿਲਦੇ ਹਾਂ ਪਰਿਵਾਰ ਨੂੰ। ਸੋ ਇਸ ਵਕਤ ਆਪਾਂ ਪਿੰਡ ਬਨਭੌਰੇ ਪਹੁੰਚ ਚੁੱਕੇ ਹਾਂ ਜੀ, ਤੁਸੀਂ ਵੇਖ ਹੀ ਸਕਦੇ ਹੋ। ਇਹ ਆ ਜੀ ਪਿੰਡ ਬਨਭੌਰਾ। ਇੱਥੇ ਹੀ ਨੇ ਸ਼ਨੀ ਦਿਓਲ ਅਤੇ ਬੌਬੀ ਦਿਓਲ ਹੋਣਾਂ ਦੇ ਨਾਨਕੇ। ਸੋ ਗੱਲ ਕਰੀਏ, ਹੈਗਾ ਜੀ ਗੁਰਦੁਆਰਾ ਸਾਹਿਬ ਪਿੰਡ ਭੁੱਲਰਾਂ ਪਲੱਸ ਬਨਭੌਰਾ, ਇਹ ਵੀ ਤੁਸੀਂ ਵੇਖ ਸਕਦੇ ਹੋ ਜੀ। ਇਹ ਪਿੰਡ ਹੈਗਾ ਜੀ ਬਨਭੌਰਾ, ਤੁਸੀਂ ਵੇਖ ਹੀ ਸਕਦੇ ਹੋ। ਆਪਾਂ ਅੱਗੇ ਚੱਲ ਕੇ ਦੇਖਦੇ ਹਾਂ ਅਤੇ ਦਿਖਾਉਂਦੇ ਹਾਂ ਤੁਹਾਨੂੰ ਧਰਮਿੰਦਰ ਹੋਣਾਂ ਦੇ ਜਿਹੜੇ ਸਹੁਰੇ, ਭਾਵ ਕਿ ਜਿਹੜੇ ਮਾਤਾ ਪ੍ਰਕਾਸ਼ ਕੌਰ ਜੀ ਸੀਗੇ, ਉਹਨਾਂ ਦੇ ਵਾਈਫ, ਇਹ ਉਹਨਾਂ ਦਾ ਇਹ ਪਿੰਡ ਆ ਜੀ। ਸ਼ਨੀ ਤੇ ਬੌਬੀ ਦਿਓਲ ਹੋਣੀ ਉਹਨਾਂ ਦੇ ਨਾਨਕੇ। ਚੱਲਦੇ ਆ ਜੀ ਫਿਰ ਆਪਾਂ ਅੱਗੇ। ਪਿੰਡ ਕਾਫੀ ਜ਼ਿਆਦਾ ਬੜਾ ਵੀ ਲੱਗਦਾ, ਨਹਿਰ ਦੇ ਕੰਢੇ ਦੇ ਉੱਤੇ ਸਥਿਤ ਆ ਜੀ ਇਹ ਪਿੰਡ, ਪਿੰਡ ਬਨਭੌਰਾ। ਸੋ ਲਓ ਜੀ ਦੋਸਤੋ, ਆਪਾਂ ਪਿੰਡ ਬਨਭੌਰਾ ਵਿਖੇ ਹੁਣ ਇੱਥੇ ਪਹੁੰਚ ਚੁੱਕੇ ਹਾਂ। ਲਿਖਿਆ ਤੁਸੀਂ ਵੇਖ ਹੀ ਸਕਦੇ ਹੋ ਕਿ ਯਾਦਗਾਰੀ ਬੱਸ ਸਟੈਂਡ, ਉਧਰ ਲਿਖਿਆ ਹੋਇਆ ਸਵਰਗ ਪ੍ਰੋਫੈਸਰ ਜਸਵੰਤ ਸਿੰਘ ਸੋਹੀ ਟਿੱਲੂ ਪ੍ਰਧਾਨ ਯਾਦਗਾਰੀ ਬੱਸ ਸਟੈਂਡ ਪਿੰਡ ਬਨਭੌਰਾ। ਇਹ ਹੈ ਜੀ ਪਿੰਡ ਬਨਭੌਰਾ, ਕਾਫੀ ਜ਼ਿਆਦਾ ਵੱਡਾ ਪਿੰਡ ਆ ਅਤੇ ਪੁਰਾਣਾ ਪਿੰਡ ਆ। ਇਹ ਗੱਲ ਕਰੀਏ ਇਹੀ ਪਿੰਡ ਦੇ ਵਿੱਚ ਜਿਹੜੇ ਸ਼ਨੀ ਅਤੇ ਬੌਬੀ ਦਿਓਲ ਹੋਣਾਂ ਦੇ ਜਿਹੜੇ ਨਾਨਕੇ ਸੀਗੇ, ਆਪਾਂ ਤੁਹਾਨੂੰ ਦਿਖਾਉਂਦੇ ਆ। ਜੇ ਆਪਾਂ ਨੂੰ ਕੋਈ ਮਿਲਿਆ ਉਹਨਾਂ ਦਾ ਪਰਿਵਾਰ ਦੇ ਵਿੱਚ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਤੇ ਉਹਨਾਂ ਦਾ ਘਰ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਤੇ ਹੋਰ ਇੱਥੇ ਜੇ ਕੋਈ ਆਪਾਂ ਨੂੰ ਮਿਲਦਾ ਤਾਂ ਆਪਾਂ ਗੱਲਬਾਤ ਕਰਦੇ ਹਾਂ। ਇਹ ਆ ਜੀ ਪਿੰਡ ਬਨਭੌਰਾ, ਇੱਕ ਬਹੁਤ ਹੀ ਮਸ਼ਹੂਰ ਪਿੰਡ ਆ। ਇੱਥੇ ਹੀ ਅਕਸਰ ਜਿਹੜੇ ਸ਼ਨੀ ਅਤੇ ਬੌਬੀ, ਜਦੋਂ ਵੀ ਉਹਨਾਂ ਦਾ ਪੰਜਾਬ ਗੇੜਾ ਲੱਗਦਾ ਸੀਗਾ ਕਿਸੇ ਫਿਲਮ ਦੇ ਥਰੂ, ਤਾਂ ਇੱਥੇ ਉਹ ਆਪਣੇ ਆਉਂਦੇ ਵੀ ਰਹੇ ਨੇ ਤੇ ਆ ਪਿੰਡ ਦੇ ਲੋਕਾਂ ਨੂੰ ਇਹ ਮਿਲ ਕੇ ਵੀ ਜਾਂਦੇ ਰਹੇ ਨੇ। ਆਪਾਂ ਗੱਲਬਾਤ ਕਰਦੇ ਹਾਂ ਜੇ ਆਪਾਂ ਨੂੰ ਕੋਈ ਹੋਰ ਮਿਲਦਾ। ਆਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਜ਼ੁਰਗੋ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਮਹਾਰਾਜ?
ਸਭ ਠੀਕ ਠਾਕ ਜੀ।
ਅੱਜ ਆਪਾਂ ਬਨਭੌਰੇ ਪਹੁੰਚੇ ਸੀਗੇ, ਸਾਡਾ ਅੱਜ ਸਬੱਬ ਬਣਿਆ ਸੀਗਾ।
ਠੀਕ।
ਬਾਬਾ ਜੀ, ਕਿਵੇਂ ਤੁਸੀਂ ਦੇਖਦੇ ਹੋ ਜਿਹੜੇ ਆਪਣੇ ਪਿੰਡ ਇਹ ਦੱਸਿਆ ਗਿਆ ਹੈ ਨਾ, ਆਪਣੇ ਧਰਮਿੰਦਰ ਹੋਣਾਂ ਦਾ ਸਹੁਰਿਆਂ ਦਾ ਪਿੰਡ ਤੇ ਉਹਨਾਂ ਦੇ ਜਿਹੜੇ ਲੜਕੇ ਸੀਗੇ ਸ਼ਨੀ ਅਤੇ ਬੌਬੀ, ਉਹਨਾਂ ਦਾ ਆਪਾਂ ਨਾਨਕਿਆਂ ਦਾ ਇਹ ਜੱਦੀ ਪਿੰਡ ਕਹਿ ਸਕਦੇ ਹਾਂ।
ਹਾਂ। ਹਾਂਜੀ। ਹਾਂਜੀ, ਹਾਂਜੀ।
ਇਹ ਕਿੰਨੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਕਿੰਨੇ ਜਿਹੜੇ ਆਪਣੇ ਉਰੇ ਘਰ ਸੀਗੇ?
ਇੱਥੇ ਤਾਂ ਘਰ ਤਾਂ ਉਹਨਾਂ ਦਾ ਇੱਕ ਹੀ ਸੀ ਪਹਿਲਾਂ ਸੀ।
ਅੱਛਾ।
ਫਿਰ ਵੱਖਰੇ ਵੱਖਰੇ ਹੋ ਗਏ ਤੇ ਹੁਣ ਬਾਕੀ ਪਰਿਵਾਰ ਤਾਂ ਬਾਹਰ ਹੀ ਰਹਿੰਦਾ ਉਹਨਾਂ ਦਾ।
ਠੀਕ ਆ।
ਇੱਕ ਮੁੰਡਾ ਹੁਣ ਆਇਆ ਹੋਇਆ ਉਰੇ।
ਉਰੇ ਹੋ ਸਕਦਾ ਆਪਾਂ ਨੂੰ ਮਿਲ ਜੂਗਾ, ਮਿਲ ਜਾਣਗੇ?
ਹੋ ਸਕਦਾ ਘਰੇ ਹੋਵੇ ਉਹ।
ਅੱਛਾ, ਅੱਛਾ, ਅੱਛਾ।
ਸੁਭਾਅ ਵਧੀਆ ਉਹਦਾ ਮੁੰਡੇ ਦਾ ਵੀ।
ਅੱਛਾ।
ਧਰਮਿੰਦਰ ਦਾ ਵੀ ਵਧੀਆ ਸੀ, ਆ ਕੇ ਇੱਥੇ ਬਾਹਰ ਹੀ ਬੈਠਾ ਰਹਿੰਦਾ ਤੇ ਕੋਈ ਹਮੀ ਵਾਲੀ ਗੱਲ ਨਹੀਂ ਸੀ। ਮੁੰਡੇ ਵੀ ਜ਼ਿਆਦਾ ਆਉਂਦੇ ਤੇ ਸ਼ਨੀ ਯਾਰ ਬੌਬੀ, ਉਹ ਵੀ ਇੱਥੇ ਫਿਰਦੇ ਰਹਿੰਦੇ ਤੇ ਗੱਡੀ ਲਈ ਫਿਰੀ ਜਾਂਦੇ ਹੁੰਦੇ ਤੇ।
ਅੱਛਾ।
ਹਾਂ।
ਇਹ ਉਰੇ ਆਏ ਨੇ, ਸ਼ਨੀ ਬੌਬੀ ਹੁਣੀ ਆਏ ਨੇ?
ਸ਼ਨੀ ਹੁਣ ਆਏ ਨੇ।
ਆਏ ਨੇ, ਹੈਂ?
ਕਈ ਵਾਰੀ ਆ ਗਏ।
ਕਈ ਵਾਰੀ ਆ ਗਏ। ਅੱਛਾ, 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 ਠੀਕ ਆ। ਅੱਛਾ, ਤੁਹਾਡਾ ਮਿਲਿਆ, ਮਿਲਣ ਦਾ ਸਬੱਬ ਬਣਿਆ ਜੀ?
ਨਹੀਂ, ਮਿਲਣ ਦਾ ਨਹੀਂ ਬਣਿਆ, ਵੈਸੇ ਉਹ ਦੇਖ ਆਏ ਤੇ।
ਅੱਛਾ, ਦੇਖ ਆਏ ਤੀ ਜਦ ਆਏ ਤੀ, ਹੈ ਨਾ? ਠੀਕ ਆ।
ਇਕੱਠ ਬਾਹਲਾ ਹੋ ਜਾਂਦਾ ਸੀ ਜਦ ਆਉਂਦੇ।
ਇਕੱਠ ਬਾਹਲਾ ਹੋ ਜਾਂਦਾ ਸੀ, ਹੈਂ? ਠੀਕ ਆ, ਠੀਕ ਆ, ਠੀਕ ਆ। ਚਲੋ ਅਸੀਂ ਦੇਖਦੇ ਹਾਂ ਜੇ ਆਪਾਂ, ਹੈ ਨਾ, ਦਰਸ਼ਕਾਂ ਨੂੰ ਆਪਣੇ ਜਿਹੜੇ ਹੈਗੇ ਨੇ ਉਹਨਾਂ ਨੂੰ, ਉਹਨਾਂ ਦਾ ਜਿਹੜੇ ਘਰ ਨੇ ਉਹ ਵੀ ਦਿਖਾਉਂਦੇ ਆਪਾਂ, ਜੇ ਕੋਈ ਮਿਲਿਆ ਪਰਿਵਾਰ ਵੱਲੋਂ ਤਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਆਪਾਂ।
ਹਾਂ, ਠੀਕ। ਠੀਕ ਹੈ, ਠੀਕ ਹੈ ਜੀ।
ਠੀਕ ਹੈ, ਸ਼ੁਕਰੀਆ ਬਾਬੇ।
ਓਕੇ।
ਸੋ ਲਓ ਜੀ ਦੋਸਤੋ, ਆਹ ਘਰ ਜਿਸ ਨੂੰ ਤੁਸੀਂ ਵੇਖ ਰਹੇ ਹੋ, ਬੇਸ਼ੱਕ ਇਸ ਨੂੰ ਇਸ ਵਕਤ ਜਿੰਦਾ ਲੱਗਿਆ ਹੋਇਆ ਕਿਉਂਕਿ ਫੈਮਿਲੀ ਬਾਹਰ ਆ, ਅਤੇ ਤੁਸੀਂ ਵੇਖ ਹੀ ਸਕਦੇ ਹੋ 1968 ਦੇ ਵਿੱਚ ਬਣਿਆ ਹੋਇਆ। ਸੋ ਆਹ ਘਰ ਆ ਜੀ। ਲਓ ਜੀ, ਲਓ ਜੀ ਦੋਸਤੋ, ਫਿਰ ਆਪਾਂ ਦਿਖਾਉਂਦੇ ਹਾਂ ਅੱਜ ਤੁਹਾਨੂੰ ਆਪਣੇ ਧਰਮਿੰਦਰ ਹੋਣਾਂ ਦੇ ਸਹੁਰੇ ਘਰ ਅਤੇ ਸ਼ਨੀ ਤੇ ਬੌਬੀ ਹੋਣਾਂ ਦੇ ਜਿਹੜੇ ਨਾਨਕੇ ਨੇ। ਆਹ ਘਰ ਆ ਜੀ। ਲਓ ਜੀ, ਚਲੋ ਅੱਜ ਆਪਾਂ ਨੂੰ ਫਿਰ ਮਿਲ ਏ ਗਏ, ਤੁਸੀਂ ਵੇਖ ਸਕਦੇ ਹੋ। ਹਾਂ, ਠੀਕ ਆ। ਇੱਥੇ ਆ ਜਾਓ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ ਜੀ, ਹੋਰ ਠੀਕ ਠਾਕ? ਆ ਮਾਈਕ ਨੇੜੇ ਕਰ ਲਿਓ। ਇਹ ਇਹਨਾਂ ਨੂੰ ਫੜਾ ਦਿਓ ਮਾੜਾ ਜਿਹਾ। ਅੱਛਾ, ਅੱਜ ਵੀਰ ਜੀ ਅਸੀਂ ਆਏ ਸੀਗੇ, ਸਾਡਾ ਸਬੱਬ ਬਣਿਆ ਸੀਗਾ, ਅਸੀਂ ਤਾਂ ਆਏ ਸੀਗੇ ਮਲੇਰਕੋਟਲੇ।
ਹਾਂਜੀ।
ਅਸੀਂ ਕਿਹਾ ਕਿਉਂ ਨਾ ਫਿਰ ਅੱਜ, ਅੱਛਾ, ਸਬੱਬ ਸਾਡਾ ਜਾਣੀ ਦੀ ਜੀ ਪਹਿਲਾਂ ਵੀ ਕਰਦਾ ਸੀਗਾ ਇਹ, ਪਰ ਅੱਜ ਜਾਣੀ ਦੀ ਕੁਦਰਤੀ ਜਿਵੇਂ ਆਪਾਂ ਕਹਿ ਦਈਏ, ਕਿਉਂਕਿ ਹੈ ਨਾ ਮਲੇਰਕੋਟਲੇ ਦੀ, ਮੈਂ ਕਿਹਾ ਚਲੋ ਆਪਾਂ ਜਾ ਕੇ ਆਉਂਦੇ ਹਾਂ, ਬਨਭੌਰੇ ਪਿੰਡ ਮਸ਼ਹੂਰ ਵੀ ਆ ਪਿੰਡ। ਅੱਛਾ, ਤੁਹਾਡਾ ਬਾਈ ਜੀ ਆਪਣੇ ਆਪਣਾ ਅੱਜ ਆਏ ਆ ਤੁਹਾਡੇ, ਦੇਖਿਆ ਆਪਣੇ ਤੁਹਾਡੇ ਧਰਮਿੰਦਰ ਦਿਓਲ ਪਰਿਵਾਰ ਦੇ ਨਾਲ ਧਰਮਿੰਦਰ ਹੋਣਾਂ ਦਾ ਤੁਸੀਂ ਕੀ ਲੱਗਦੇ ਹੋ?
ਸਾਡੇ ਫੁੱਫੜ ਜੀ ਦੇ, ਡੈਡੀ ਦੇ ਫੁੱਫੜ ਜੀ ਹੈ ਜੀ।
ਅੱਛਾ।
ਹਾਂਜੀ।
ਡੈਡੀ ਉਹਨਾਂ ਦੇ, ਹਨਾ?
ਹਾਂਜੀ।
ਠੀਕ ਆ, ਠੀਕ ਆ। ਅੱਛਾ, ਉਰੇ ਜਾਣੀ ਦੀ ਆਪਣੇ ਆਹ ਘਰ ਆ ਜਿਵੇਂ ਆਪਣੇ, ਇਹ ਇੱਥੇ ਫਿਰ ਉਹਨਾਂ ਦਾ ਆਉਣਾ ਜਾਣਾ ਤਾਂ ਹੈਗਾ ਸੀ, ਹੈਂ?
ਹਾਂਜੀ, ਆਉਣਾ ਜਾਣਾ ਹੈਗਾ। ਜਦੋਂ ਵੀ ਆਉਣਾ ਇੱਧਰ ਪੰਜਾਬ 'ਚ, ਉਹਨਾਂ ਨੇ ਇੱਥੇ ਹੀ ਆ ਕੇ ਜਾਣਾ।
ਹਾਂ।
ਤੇ ਇਹੀ ਘਰੇ ਰਹਿੰਦੇ ਸੀਗੇ ਇੱਥੇ ਹੀ, ਜਿਵੇਂ ਕੋਈ ਇੱਦਾਂ ਦੀ ਗੱਲ ਨਹੀਂ ਸੀਗੀ ਵੀ ਹਾਂ, ਜਿਵੇਂ ਹਰੇਕ ਨੂੰ ਮਿਲਦੇ ਗਿਲਦੇ ਸੀਗੇ, ਕੋਈ ਫੈਮਿਲੀ ਰਿਲੇਸ਼ਨ ਵਾਲਾ ਸਾਰਿਆਂ ਨਾਲ ਪਿੰਡ ਦੇ ਵਿੱਚ।
ਹਾਂ, ਹਾਂ।
ਹਾਂਜੀ।
ਜਾਂ ਮੈਨੂੰ ਜਿਵੇਂ ਮੈਂ ਆਫ ਕੈਮਰਾ ਵੀ ਇੱਥੇ ਗੱਲਬਾਤ ਕੀਤੀ ਤੀ, ਆਪਣੇ ਸ਼ਨੀ ਹੋਣੀ ਵੀ ਕਾਫੀ।
ਉਹ ਇੱਥੇ ਹੀ ਖੇਡਦੇ ਰਹੇ ਆ ਜੀ, ਸਨੀ ਹੋਣੀ, ਬਾਈ ਉਹਨਾਂ ਨਾਲ ਇੱਥੇ ਹੀ ਖੇਡਦੇ ਰਹੇ ਆ, ਮੇਰੇ ਤੋਂ, ਸਾਤੋਂ ਤਾਂ ਵੱਡੇ ਆ।
ਹਾਂ, ਹਾਂ।
ਅਸੀਂ ਇੱਥੇ ਹੀ ਖੇਡਦੇ ਰਹੇ ਆ, ਜਿਵੇਂ ਮੋਟਰ ਤੇ ਆਪਣੇ ਇੱਧਰ, ਆਪਣੀ ਇੱਧਰ ਮੋਟਰ ਆ ਇੱਕ, ਉੱਥੇ ਖੇਡਦੇ ਰਹੇ ਆ, ਨਹਾਉਂਦੇ ਰਹੇ ਆ ਟਿਊਬਵੈੱਲਾਂ 'ਤੇ।
ਅੱਛਾ।
ਕੋਈ ਡੈਡੀ ਉਹਨਾਂ ਨਾਲ ਇਕੱਠੇ ਸਾਰੇ ਇੱਥੇ।
ਹਾਂ।
ਹਾਂਜੀ, ਮੇਰੇ ਵਿਆਹ ਵੇਲੇ ਆਏ ਸੀਗੇ ਅਕਤੂਬਰ ਦੇ ਵਿੱਚ, 4-5 ਅਕਤੂਬਰ, 25 ਅਕਤੂਬਰ ਦਾ ਵਿਆਹ ਸੀ ਮੇਰਾ।
25 ਅਕਤੂਬਰ ਕਿਹੜਾ ਸੰਨ ਸੀਗਾ ਜੀ?
ਇਹ 2005 ਦੇ ਵਿੱਚ ਹੀ।
ਅੱਛਾ, 5 ਦੇ ਵਿੱਚ ਆਏ ਸੀ।
ਹਾਂਜੀ।
ਅੱਛਾ, ਅੱਛਾ, ਠੀਕ ਆ, ਠੀਕ ਆ। ਅੱਛਾ, ਹੁਣ ਵੀ ਜਿਵੇਂ ਆਪਣੇ ਦੇਖਿਆ ਮੈਂ ਤੁਹਾਡੇ ਇਹ ਦੋ ਤਿੰਨ ਘਰ ਨੇ, ਹਨਾ ਜੀ?
ਹਾਂਜੀ। ਇਹ ਨਹੀਂ, ਘਰ ਸਾਡਾ ਇੱਕੋ ਹੈ ਜੀ।
ਆਹੋ, ਅੱਗੇ ਤੇ ਅੱਗੇ ਫਿਰ ਹਨਾ, ਚਲੋ, ਚਲੋ, ਜਾਣੀ ਦੀ ਬੱਚੇ ਜਦੋਂ ਅੱਗੇ ਅੱਗੇ ਹੋ ਗਏ, ਫਿਰ ਵੰਡਿਆ ਗਿਆ।
ਹਾਂਜੀ। ਸਾਰਾ ਸਾਡਾ ਪਰਿਵਾਰ ਸਾਰਾ ਹੀ, ਅਸੀਂ ਬਾਬਾ ਜੀ ਹੋਣੀ ਸਾਡੇ, ਅਸੀਂ ਸਾਰੇ ਹੀ ਬਾਹਰ ਗਏ ਹੋਏ ਹਾਂ।
ਅੱਛਾ, ਤੁਸੀਂ ਵੀ?
ਹਾਂਜੀ, ਅਸੀਂ ਉੱਧਰੋਂ ਆਏ ਹੋਏ ਹਾਂ ਹੁਣ।
ਅੱਛਾ, ਅੱਛਾ।
ਹਾਂਜੀ।
ਫਿਰ ਤੁਸੀਂ ਉੱਥੇ ਜਿਵੇਂ ਗੱਲ ਕੀਤੀ ਤੇ ਉੱਥੇ ਬੰਬੇ ਵੀ ਮੈਨੂੰ ਲੱਗਦਾ ਜਾ ਕੇ ਆਏ?
ਬੰਬੇ ਗਏ ਸੀ, ਹਾਂਜੀ, ਮੈਨੂੰ ਹਫ਼ਤਾ ਕੁ ਉਦੋਂ ਗਏ ਸੀ, ਉਦੋਂ ਠੀਕ ਸੀਗੇ।
ਹਾਂ।
ਤੇ ਹਾਂਜੀ।
ਠੀਕ ਆ, ਠੀਕ ਆ। ਉਦੋਂ ਬਾਅਦ ਫਿਰ ਜਾਣੀ ਦੀ ਕਹਿਣ ਦਾ ਮਤਲਬ ਇੱਕ ਵਾਰੀ ਮੈਨੂੰ ਲੱਗਦਾ ਰਿਕਵਰੀ ਕਰ ਵੀ ਲਈ ਸੀ
ਰਿਕਵਰੀ ਕਰ ਗਏ ਸੀਗੇ, ਸਾਰਾ ਕੁਝ ਸਹੀ ਸੀਗੇ। ਪਹਿਲਾਂ ਖਵਾ ਝੂਠੀਆਂ ਪਿਲਾਤੀਆਂ ਇਹਨਾਂ ਨੇ।
ਹਾਂ।
ਉੱਦਾਂ ਸਹੀ ਸੀ, ਸਾਰਾ ਕੁਝ ਸਹੀ ਆ।
ਹਾਂ।
ਉਦੋਂ ਬਾਅਦ ਹੁਣ ਕਮਜ਼ੋਰੀ ਕਈ ਵਾਰ ਕਵਰ ਅਪ ਨਹੀਂ ਹੁੰਦੀ, ਬਾਕੀ ਗੱਲ ਆ ਵੀ ਅੱਜ ਕੱਲ੍ਹ ਤਾਂ ਸਿਆਣਿਆਂ ਦੇ ਹੋ ਜਾਂਦੀ ਹੈ, ਏਜ ਵੀ ਸੀਗੀ।
ਹਾਂ।
ਹੁਣ ਗੱਲ ਹੈ ਵੀ ਉਹਨੂੰ ਚਲੋ ਆਪਾਂ ਤਾਂ ਟਰਾਈ ਕੀਤੀ, ਸਾਰਾ ਕੁਝ ਹੋਇਆ, ਜ਼ੋਰ ਬਹੁਤ ਲਾਇਆ, ਹਨਾ।
ਹਾਂ।
ਹਾਂਜੀ।
ਅੱਛਾ, ਹੁਣ ਵੀ ਆਪਣੇ ਪਰਿਵਾਰ ਦੇ ਵਿੱਚੋਂ ਨਾ?
ਹੁਣ ਗਏ ਹੋਏ, ਮੇਰੇ ਅੰਕਲ ਜੀ ਹੋਣੀ ਗਏ ਹੋਏ ਆ ਉੱਥੇ।
ਅੱਛਾ, ਉੱਥੇ ਬੰਬੇ ਹੈ?
ਹਾਂਜੀ, ਹਾਂਜੀ।
ਉਹ ਹੋ ਗਏ, ਕਦਣ ਗਏ ਨੇ?
ਉਹ ਪਰਸੋਂ ਚਲੇ ਗਏ ਸੀ।
ਅੱਛਾ, ਅੱਛਾ, ਅੱਛਾ।
ਹਾਂਜੀ।
ਠੀਕ ਆ, ਠੀਕ ਆ। ਨਹੀਂ, ਇਹ ਜਾਣੀ ਦੀ ਜਿਹੜੀ ਆਪਣੇ ਚਲੋ ਇਕੱਲੇ ਬਨਭੌਰੇ ਦੀ ਨਹੀਂ, ਆਪਣਾ ਕਹਿ ਦਈਏ ਕਿ ਪੂਰੀ ਦੇਸ਼ ਦੇ ਉਹ ਇੱਕ ਵੱਡੇ, ਬਹੁਤ ਵੱਡੇ, ਹਨਾ, ਅਭਿਨੇਤਾ ਸਟਾਰ ਰਹੇ ਨੇ।
ਹਾਂਜੀ, ਹਾਂਜੀ।
ਲੋਕਾਂ ਨੂੰ ਬੜਾ ਲੰਮਾ ਸਮਾਂ ਉਹਨਾਂ ਨੇ ਐਂਟਰਟੇਨ ਕੀਤਾ। ਤੇ ਬਾਕੀ ਬਹੁਤ ਵਧੀਆ ਲੱਗਿਆ ਬਾਈ ਜੀ ਆਪਣੇ ਤੁਹਾਡੇ ਨਾਲ, ਤੁਸੀਂ ਸਾਨੂੰ ਟਾਈਮ ਦਿੱਤਾ। ਪਹਿਲਾਂ ਤਾਂ ਥੋੜ੍ਹਾ ਜਿਹਾ ਸਾਨੂੰ ਲੱਗਿਆ ਸੀ ਸਰ ਕਹਿੰਦੇ ਵੀ ਨਹੀਂ, ਵੀ ਮਨ੍ਹਾ ਕੀਤਾ ਹੋਇਆ। ਮੈਂ ਕਿਹਾ ਚਲੋ ਕੋਈ ਨਹੀਂ, ਆਪਾਂ ਗੱਲਬਾਤ ਕਰਦੇ ਹਾਂ ਬਾਈ ਹੋਣਾਂ ਨਾਲ, ਕੋਈ ਐਡੀ ਗੱਲ ਨਹੀਂ ਹੈਗੀ। ਸੋ ਹਾਂਜੀ, ਆਪਣੇ ਇਹ ਮੇਨਲੀ ਇਹ ਘਰ ਨੇ ਜੀ, ਇਹ ਆਪਣੇ ਘਰ ਆ ਜੀ, ਜਿੱਥੇ ਆਪਣੇ ਸ਼ਨੀ ਬੌਬੀ ਹੋਣਾਂ ਦੇ ਆਪਾਂ ਨਾਨਕੇ ਕਹਿ ਸਕਦੇ ਹਾਂ, ਨਾਨਕਿਆਂ ਦਾ ਘਰ ਆ ਜੀ ਇਹ, ਤੁਸੀਂ ਵੇਖ ਸਕਦੇ ਹੋ। ਅੱਜ ਉਹਨਾਂ ਦੇ ਆਪਣੇ ਜਿਹੜੇ ਸਕੇ ਸੰਬੰਧੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ, ਦੱਸਿਆ ਕਿ ਵਿਆਹ ਦੇ ਵਿੱਚ, ਇਹਨਾਂ ਦੇ ਵਿਆਹ ਦੇ ਵਿੱਚ ਜਦੋਂ ਇਹਨਾਂ ਦਾ ਆਏ ਸੀਗੇ, ਬਕਾਇਦਾ ਇੱਥੇ ਰਹਿੰਦੇ ਵੀ ਰਹੇ ਨੇ। ਤੇ ਬਹੁਤ ਵਧੀਆ ਲੱਗਿਆ ਇਹਨਾਂ ਨੂੰ ਮਿਲ ਕੇ। ਸੋ ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਟਾਈਮ ਦਿੱਤਾ, ਗੱਲਬਾਤ ਕੀਤੀ ਹੈ ਸਾਡੇ ਨਾਲ।
Thank you ਜੀ।
ਸ਼ੁਕਰੀਆ, ਸ਼ੁਕਰੀਆ ਜੀ।